ਆਪਾਂ ਵੋਟ ਆਪਣੀ ਸੋਚ ਸਮਝ ਕੇ ਪਾਈਏ। ਸਾਰੇ ਜਿਹੜੇ 18 ਸਾਲ ਤੋਂ ਉੱਪਰ ਬਾਲਗ ਹੋ ਨੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ ਵੀ ਜਿਹੜੀ ਤੁਹਾਨੂੰ ਲੱਗ
ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਭ ਨੂੰ ਪਤਾ ਕਿ ਚੋਣ ਜ਼ਾਬਤਾ ਲੱਗ ਚੁੱਕਿਆ ਆ ਤੇ ਹੁਣ ਇਲੈਕਸ਼ਨ ਕਮਿਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸੂਬੇ ਵਿੱਚ ਜਿਹੜਾ ਹੈਗਾ ਲੋਕ ਸਭਾ ਚੋਣਾਂ ਕਰਵਾਉਣ ਜਾ ਰਹੀ ਹੈ ਤੇ ਸਾਡੇ ਨਾਲ ਕੁਝ ਸ਼ਹਿਰੀ ਤੇ ਕੁਝ ਲੋਕ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਕਿਵੇਂ ਦੇਖਦੇ ਨੇ ਇਸ ਚੋਣ ਜ਼ਾਬਤੇ ਨੂੰ ਲੈ ਕੇ ਤੇ ਕੀ ਕਹਿਣਾ ਉਹਨਾਂ ਦਾ। ਬਹੁਤ ਅਟਕਲਾਂ ਤੋਂ ਬਾਅਦ ਆਖਿਰਕਾਰ ਚੋਣ ਜ਼ਾਬਤਾ ਲੱਗ ਗਿਆ ਜੀ, ਕਿਵੇਂ ਦੇਖਦੇ ਹੋ?
ਦੇਖੋ, ਚੋਣਾਂ ਹੋਣਾ ਸੰਭਵ ਹੈ, ਚੋਣਾਂ ਹੋਣੀਆਂ ਚਾਹੀਦੀਆਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਵੋਟ ਜ਼ਰੂਰੀ ਇੱਕ ਅਹਿਮ, ਵੋਟ ਦੇ ਅਧਿਕਾਰ ਨਾਲ ਹੀ ਆਪਾਂ ਸਰਕਾਰਾਂ ਚੇਂਜ ਕਰ ਸਕਦੇ ਹਾਂ। ਆਪਣੇ ਕੋਲ ਇੱਕੋ ਹੀ ਅਧਿਕਾਰ ਆ ਵੋਟ ਦਾ। ਆਪਾਂ ਵੋਟ ਆਪਣੀ ਸੋਚ ਸਮਝ ਕੇ ਪਾਈਏ। ਸਾਰੇ ਜਿਹੜੇ 18 ਸਾਲ ਤੋਂ ਉੱਪਰ ਬਾਲਗ ਹੋ ਨੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ ਵੀ ਜਿਹੜੀ ਤੁਹਾਨੂੰ ਲੱਗਦਾ ਪਾਰਟੀ ਤੁਹਾਡਾ ਸਾਥ ਦੇ ਰਹੀ ਆ, ਉਹਨੂੰ ਵੋਟ ਪਾਓ, ਵੱਧ ਤੋਂ ਵੱਧ ਵੋਟ ਪਾਓ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਵੋਟਾਂ ਦੇ ਵਿੱਚ ਕਿਸੇ ਵੀ ਨਾਲ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਜਾਤ ਪਾਤ ਤੇ ਵੋਟ ਨਹੀਂ ਹੋਣੀ ਚਾਹੀਦੀ। ਜਿਹੜੀ ਵੋਟ ਹੋਣੀ ਚਾਹੀਦੀ ਸਿਰਫ ਵਿਕਾਸ ਦੇ ਉੱਪਰ, ਵੀ ਕਿਹੜੀ ਪਾਰਟੀ ਨੇ ਵਿਕਾਸ ਕਰਿਆ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਿਕਾਸ ਕਰਿਆ, ਅਸੀਂ ਚਾਹੁੰਦੇ ਹਾਂ ਵੀ ਵਿਕਾਸ ਦੇ ਆਧਾਰ ਤੇ ਵੋਟਾਂ ਮੰਗੀਆਂ ਜਾਣ।
ਹਾਲਾਂਕਿ ਚੋਣ ਜ਼ਾਬਤਾ ਲੱਗਿਆ, ਵਸੀਮ, ਕਿਵੇਂ ਦੇਖਦੇ ਹੋ ਕਿ ਜਿਹੜੀ ਇੱਕ ਦੂਜੇ ਦੇ ਦੂਸ਼ਣਬਾਜ਼ੀ ਲੱਗਦੀ ਆ, ਟਿੱਪਾ ਟਿੱਪਣੀ ਹੁੰਦੀ ਆ, ਲੱਗਦਾ ਕਿ ਨਿੱਜੀ ਰੰਜਿਸ਼ ਤੌਰ ਤੇ ਨਹੀਂ ਲੱਗਣੀ ਚਾਹੀਦੀ, ਸਿਰਫ ਜਿਹੜਾ ਹੈਗਾ ਵਧੀਆ VOTING ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਜਿਵੇਂ ਸਭ ਨੂੰ ਪਤਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਚੁੱਕਿਆ, ਤਾਂ ਇਸ ਵਾਰ ਦੀ ਯੂਥ ਨੂੰ ਔਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ ਔਰ ਤਮਾਮ ਹਿੰਦੁਸਤਾਨ ਦੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਵਾਰ ਦਾ ਜਿਹੜੀ ਚੋਣ ਹੈ ਹਿੰਦੁਸਤਾਨ ਦੇ ਵਿੱਚ ਹੋਣੀ, ਅਸੀਂ ਐਸਾ ਲੀਡਰ ਲੈ ਕੇ ਆਈਏ ਜਿਹੜਾ ਐਜੂਕੇਸ਼ਨ ਦੇ ਆਧਾਰ ਤੇ, ਰੋਜ਼ਗਾਰ ਦੇ ਆਧਾਰ ਤੇ ਔਰ ਹਿੰਦੁਸਤਾਨ ਦੇ ਵਿੱਚ ਪਿਆਰ ਮੁਹੱਬਤ ਦੇ ਨਾਮ ਤੇ ਸੈਕੂਲਰਿਜ਼ਮ ਲੈ ਕੇ ਆਵੇ।
ਕਿਹੜੇ ਕਿਹੜੇ ਹਲਕੇ ਲੋਕ ਸਭਾ ਨਾਲ ਲੱਗਦੇ ਨੇ ਆਪਣੇ ਕੋਲ?
ਹਲਕੇ ਮੈਂ ਗੁਜ਼ਾਰਿਸ਼, ਕਿਉਂਕਿ ਮੈਂ ਮਲੇਰਕੋਟਲਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ, ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ, ਇਸ ਤਰ੍ਹਾਂ ਦੀ ਡਿਬੇਟਸ ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਔਰ ਹਿੰਦੁਸਤਾਨ ਬਿਲਕੁਲ ਆਬਾਦ ਔਰ ਪਿਆਰ ਮੁਹੱਬਤ ਵਾਲਾ ਦੇਸ਼ ਬਣਨਾ ਚਾਹੀਦਾ।
ਭਾਈਚਾਰਕ ਵਾਲਾ, ਭਾਈਚਾਰੇ ਵਾਲਾ ਦੇਸ਼ ਬਣਨਾ ਚਾਹੀਦਾ ਆ। ਇਹ ਕਹਿੰਦੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡਿਬੇਟਾਂ ਹੁੰਦੀਆਂ ਨੇ, ਵੱਡੇ ਵੱਡੇ ਚੈਨਲਾਂ ਤੇ ਡਿਬੇਟਸ ਹੁੰਦੀਆਂ ਨੇ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਤੇ ਉਹ ਸਿਆਸੀ ਜਾਂ ਉਹ ਭੜਕਾਊ ਭਾਸ਼ਣ ਅਜੇ ਲੱਗਦਾ ਕਿ ਪਾਬੰਦੀ ਹੋਣੀ ਚਾਹੀਦੀ ਹੈ ਡਿਬੇਟਾਂ ਤੇ?
ਬਿਲਕੁਲ, ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹਨਾਂ ਤੇ ਰੋਕ ਲਾਈ ਜਾਵੇ, ਤਾਂ ਕਿ ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦੀ ਰੋਕ ਲਾਉਣੀ ਚਾਹੀਦੀ ਹੈ ਤਾਂ ਕਿ ਨਿਰਪੱਖ ਚੋਣਾਂ ਹੋ ਸਕਣ। ਤੇ ਮਤ ਦਾ ਅਧਿਕਾਰ ਹੈ ਜਿਹੜਾ, ਇਹ ਸਭ ਤੋਂ ਇੱਕ ਵੱਡੀ ਪਾਵਰ ਹੈ ਜਿਸ ਨੂੰ ਨੌਜਵਾਨ ਹੈਗੇ ਨੇ ਜਾਂ ਬਜ਼ੁਰਗ ਨੇ, ਜਿਹੜੇ ਵੀ ਨੇ, ਉਹ ਇਸ ਨੂੰ ਯੂਜ਼ ਕਰਕੇ ਜਿਹੜਾ ਹੈਗਾ ਨਵੀਂ ਸਰਕਾਰ ਚੁਣ ਸਕਦੇ ਨੇ।
ਨਾਮ ਦੱਸੋ ਆਪਣਾ ਕੀ ਹੈ?
ਤੇ ਚੋਣ ਕਮਿਸ਼ਨ ਦਾ ਇਹ ਪੂਰਾ ਮਤਲਬ ਜ਼ਿੰਮੇਵਾਰੀ ਬਣਦੀ ਹੈ ਕਿ ਨਿਰਪੱਖ ਚੋਣਾਂ ਕਰਾਈਆਂ ਜਾਣ। ਜਿਹੜੇ ਲੋਕ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਜਾਂ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਨੇ, ਉਹ ਬਹੁਤ ਗਲਤ ਹੈ। ਧਰਮ ਨੂੰ ਲੈ ਕੇ ਨਹੀਂ ਚੋਣਾਂ ਲੜੀਆਂ ਜਾ ਸਕਦੀਆਂ ਹੈਗੀਆਂ ਤੇ ਨਾ ਹੀ ਲੜਨੀਆਂ ਚਾਹੀਦੀਆਂ ਨੇ, ਕਿਉਂਕਿ ਇੰਡੀਆ ਇੱਕ ਸੈਕੂਲਰ ਦੇਸ਼ ਹੈ।
ਬਿਲਕੁਲ ਜੀ, ਦੱਸ ਦਈਏ ਕਿ ਮਲੇਰਕੋਟਲਾ ਦੇ ਜਰਗ ਚੌਂਕ ਦੇ ਵਿੱਚ ਖੜੇ ਹਾਂ ਤੇ ਇਹ ਤਸਵੀਰਾਂ ਨੇ ਮਲੇਰਕੋਟਲਾ ਦੇ ਉਸ ਭੀੜ ਭੜੱਕ ਵਾਲੇ ਇਲਾਕੇ ਦੀਆਂ, ਜਿੱਥੇ ਤੁਹਾਨੂੰ ਜਿਹੜਾ ਹੈਗਾ ਇਸ ਸਮੇਂ ਮਾਹੌਲ ਦਿਖ ਰਿਹਾ। ਅੱਜ ਚੋਣ ਜ਼ਾਬਤਾ ਲੱਗ ਚੁੱਕਿਆ ਤੇ ਇਸ ਚੋਣ ਜ਼ਾਬਤੇ ਨੂੰ ਲੈ ਕੇ ਵੱਖੋ ਵੱਖ ਜਿਹੜੇ ਲੋਕ ਨੇ, ਖਾਸ ਕਰਕੇ ਨੌਜਵਾਨ ਨੇ, ਉਹਨਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਕਿਹਾ ਕਿ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਮਾਨਯੋਗ ਪ੍ਰਸ਼ਾਸਨ ਤੇ ਇਲੈਕਸ਼ਨ ਕਮਿਸ਼ਨ ਅਜਿਹਾ ਹੀ ਕਰਨਗੇ ਤੇ ਜਿਹੜਾ ਕੋਈ ਭੜਕਾਊ ਭਾਸ਼ਣ ਜਾਂ ਫਿਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਨਫ਼ਰਤ ਭਰੇ ਮਾਹੌਲ ਦੇ ਵਿੱਚ ਕੋਈ ਅਜਿਹਾ ਚੋਣਾਂ ਹੋਣ, ਬਲਕਿ ਸੁਖਾਵੇਂ ਮਾਹੌਲ ਦੇ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ ਨੇ। ਵੇਖਣਾ ਹੋਏਗਾ ਕਿ ਇਲੈਕਸ਼ਨ ਕਮਿਸ਼ਨ ਹੁਣ ਕਿੰਨੇ ਕੁ ਸਖਤੀ ਦੇ ਨਾਲ ਜਾਂ ਇਸ ਚੋਣਾਂ ਨੂੰ ਲੈ ਕੇ ਆਪਣੇ ਇੰਤਜ਼ਾਮ ਕਰਦੀ ਹੈ, ਕਿੰਨੀਆਂ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਤਾਇਨਾਤ ਕੀਤੀਆਂ ਜਾਂਦੀਆਂ। ਦੱਸ ਦਈਏ ਮਲੇਰਕੋਟਲਾ ਦੇ ਨਾਲ ਦੋ ਲੋਕ ਸਭਾ ਹਲਕੇ ਲੱਗਦੇ ਨੇ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਦੋ ਹਲਕੇ ਨੇ ਤੇ ਦੋਨਾਂ ਹਲਕਿਆਂ ਵਿੱਚ ਵੱਖੋ ਵੱਖ ਵੋਟਰ ਜਿਹੜੇ ਨੇ ਉਹ ਨਜ਼ਰ ਆਉਣਗੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਅਮਨ ਅਮਾਨ ਸ਼ਾਂਤੀ ਨਾਲ ਕਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਕਰਾਉਂਦਾ ਨਜ਼ਰ ਆਏਗਾ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਭ ਨੂੰ ਪਤਾ ਕਿ ਚੋਣ ਜ਼ਾਬਤਾ ਲੱਗ ਚੁੱਕਿਆ ਆ ਤੇ ਹੁਣ ਇਲੈਕਸ਼ਨ ਕਮਿਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸੂਬੇ ਵਿੱਚ ਜਿਹੜਾ ਹੈਗਾ ਲੋਕ ਸਭਾ ਚੋਣਾਂ ਕਰਵਾਉਣ ਜਾ ਰਹੀ ਹੈ ਤੇ ਸਾਡੇ ਨਾਲ ਕੁਝ ਸ਼ਹਿਰੀ ਤੇ ਕੁਝ ਲੋਕ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਕਿਵੇਂ ਦੇਖਦੇ ਨੇ ਚੋਣ ਜ਼ਾਬਤੇ ਨੂੰ ਲੈ ਕੇ ਤੇ ਕੀ ਕਹਿਣਾ ਉਹਨਾਂ ਦਾ। ਬਹੁਤ ਅਟਕਲਾਂ ਤੋਂ ਬਾਅਦ ਆਖਿਰਕਾਰ ਚੋਣ ਜ਼ਾਬਤਾ ਲੱਗ ਗਿਆ ਜੀ, ਕਿਵੇਂ ਦੇਖਦੇ ਹੋ?
ਦੇਖੋ, ਚੋਣਾਂ ਹੋਣਾ ਸਵੰਮ ਚੋਣਾਂ ਹੋਣੀਆਂ ਚਾਹੀਦੀਆਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਇਹ ਵੋਟ ਜ਼ਰੂਰੀ ਇੱਕ ਅਹਿਮ, ਵੋਟ ਦੇ ਅਧਿਕਾਰ ਨਾਲ ਹੀ ਆਪਾਂ ਸਰਕਾਰਾਂ ਚੇਂਜ ਕਰ ਸਕਦੇ ਹਾਂ। ਆਪਣੇ ਕੋਲ ਇੱਕੋ ਹੀ ਅਧਿਕਾਰ ਆ ਵੋਟ ਦਾ, ਆਪਾਂ ਵੋਟ ਆਪਣੀ ਸੋਚ ਸਮਝ ਕੇ ਪਾਈਏ। ਸਾਰੇ ਜਿਹੜੇ 18 ਸਾਲ ਤੋਂ ਉੱਪਰ ਬਾਲਗ ਹੋ ਨੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਉਹਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ, ਵੀ ਜਿਹੜੀ ਤੁਹਾਨੂੰ ਲੱਗਦਾ ਪਾਰਟੀ ਤੁਹਾਡਾ ਸਾਥ ਦੇ ਰਹੀ ਆ ਉਹਨੂੰ ਵੋਟ ਪਾਓ, ਵੱਧ ਤੋਂ ਵੱਧ ਵੋਟ ਪਾਓ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਵੋਟਾਂ ਦੇ ਵਿੱਚ ਕਿਸੇ ਵੀ ਨਾਲ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਜਾਤ ਪਾਤ ਤੇ ਵੋਟ ਨਹੀਂ ਹੋਣੀ ਚਾਹੀਦੀ। ਜਿਹੜੀ ਵੋਟ ਹੋਣੀ ਚਾਹੀਦੀ ਸਿਰਫ ਵਿਕਾਸ ਦੇ ਉੱਪਰ, ਵੀ ਕਿਹੜੀ ਪਾਰਟੀ ਨੇ ਵਿਕਾਸ ਕਰਿਆ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਿਕਾਸ ਕਰਿਆ, ਅਸੀਂ ਚਾਹੁੰਦੇ ਹਾਂ ਵੀ ਵਿਕਾਸ ਦੇ ਆਧਾਰ ਤੇ ਵੋਟਾਂ ਮੰਗੀਆਂ ਜਾਣ।
ਹਾਲਾਂਕਿ ਚੋਣ ਜ਼ਾਬਤਾ ਲੱਗਿਆ, ਵਸੀਮ ਕਿਵੇਂ ਦੇਖਦੇ ਹੋ ਕਿ ਜਿਹੜੀ ਇੱਕ ਦੂਜੇ ਦੇ ਦੂਸ਼ਣਬਾਜ਼ੀ ਲੱਗਦੀ ਆ, ਟਿੱਪਾ ਟਿੱਪਣੀ ਹੁੰਦੀ ਆ, ਲੱਗਦਾ ਕਿ ਨਿੱਜੀ ਰੰਜਿਸ਼ ਤੌਰ ਤੇ ਨਹੀਂ ਲੱਗਣੀ ਚਾਹੀਦੀ, ਸਿਰਫ ਜਿਹੜਾ ਹੈਗਾ ਵਧੀਆ VOTING ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਜਿਵੇਂ ਸਭ ਨੂੰ ਪਤਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਚੁੱਕਿਆ, ਤਾਂ ਇਸ ਵਾਰ ਦੀ ਯੂਥ ਨੂੰ ਔਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ ਔਰ ਤਮਾਮ ਹਿੰਦੁਸਤਾਨ ਦੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਵਾਰ ਦਾ ਜਿਹੜੀ ਚੋਣ ਹੈ ਹਿੰਦੁਸਤਾਨ ਦੇ ਵਿੱਚ ਹੋਣੀ, ਅਸੀਂ ਐਸਾ ਲੀਡਰ ਲੈ ਕੇ ਆਈਏ ਜਿਹੜਾ ਐਜੂਕੇਸ਼ਨ ਦੇ ਆਧਾਰ ਤੇ, ਰੋਜ਼ਗਾਰ ਦੇ ਆਧਾਰ ਤੇ ਔਰ ਹਿੰਦੁਸਤਾਨ ਦੇ ਵਿੱਚ ਪਿਆਰ ਮੁਹੱਬਤ ਦੇ ਨਾਮ ਤੇ ਸੈਕੂਲਰਿਜ਼ਮ ਲੈ ਕੇ ਆਵੇ।
ਤਾਂ ਕਿਹੜੇ ਕਿਹੜੇ ਹਲਕੇ ਲੋਕ ਸਭਾ ਨਾਲ ਲੱਗਦੇ ਨੇ ਆਪਣੇ ਕੋਲ?
ਹਲਕੇ ਮੈਂ ਗੁਜ਼ਾਰਿਸ਼, ਕਿਉਂਕਿ ਮੈਂ ਮਲੇਰਕੋਟਲਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ, ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ, ਇਸ ਤਰ੍ਹਾਂ ਦੀ ਡਿਬੇਟਸ ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਔਰ ਹਿੰਦੁਸਤਾਨ ਬਿਲਕੁਲ ਆਬਾਦ ਔਰ ਪਿਆਰ ਮੁਹੱਬਤ ਵਾਲਾ ਦੇਸ਼ ਬਣਨਾ ਚਾਹੀਦਾ।
ਭਾਈਚਾਰਕ ਵਾਲਾ, ਭਾਈਚਾਰੇ ਵਾਲਾ ਦੇਸ਼ ਬਣਨਾ ਚਾਹੀਦਾ ਆ। ਇਹ ਕਹਿੰਦੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡਿਬੇਟਾਂ ਹੁੰਦੀਆਂ ਨੇ, ਵੱਡੇ ਵੱਡੇ ਚੈਨਲਾਂ ਤੇ ਡਿਬੇਟਸ ਹੁੰਦੀਆਂ ਨੇ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਤੇ ਉਹ ਸਿਆਸੀ ਜਾਂ ਉਹ ਭੜਕਾਊ ਭਾਸ਼ਣ ਅਜੇ ਲੱਗਦਾ ਕਿ ਪਾਬੰਦੀ ਹੋਣੀ ਚਾਹੀਦੀ ਹੈ ਡਿਬੇਟਾਂ ਤੇ?
ਬਿਲਕੁਲ, ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹਨਾਂ ਤੇ ਰੋਕ ਲਾਈ ਜਾਵੇ, ਤਾਂ ਕਿ ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦੀ ਰੋਕ ਲਾਉਣੀ ਚਾਹੀਦੀ ਹੈ ਤਾਂ ਕਿ ਨਿਰਪੱਖ ਚੋਣਾਂ ਹੋ ਸਕਣ। ਤੇ ਮਤ ਦਾ ਅਧਿਕਾਰ ਹੈ ਜਿਹੜਾ, ਇਹ ਸਭ ਤੋਂ ਇੱਕ ਵੱਡੀ ਪਾਵਰ ਹੈ ਜਿਸ ਨੂੰ ਨੌਜਵਾਨ ਹੈਗੇ ਨੇ ਜਾਂ ਬਜ਼ੁਰਗ ਨੇ, ਜਿਹੜੇ ਵੀ ਨੇ, ਉਹ ਇਸ ਨੂੰ ਯੂਜ਼ ਕਰਕੇ ਜਿਹੜਾ ਹੈਗਾ ਨਵੀਂ ਸਰਕਾਰ ਚੁਣ ਸਕਦੇ ਨੇ।
ਨਾਮ ਦੱਸੋ ਆਪਣਾ ਕੀ ਹੈ?
ਤੇ ਚੋਣ ਕਮਿਸ਼ਨ ਦਾ ਇਹ ਪੂਰਾ ਮਤਲਬ ਜ਼ਿੰਮੇਵਾਰੀ ਬਣਦੀ ਹੈ ਕਿ ਨਿਰਪੱਖ ਚੋਣਾਂ ਕਰਾਈਆਂ ਜਾਣ। ਜਿਹੜੇ ਲੋਕ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਜਾਂ ਇੱਕ ਦੂਜੇ ਤੇ ਦੋਸ਼ ਲਾਉਂਦੇ ਨੇ, ਉਹ ਬਹੁਤ ਗਲਤ ਹੈ। ਧਰਮ ਨੂੰ ਲੈ ਕੇ ਨਹੀਂ ਚੋਣਾਂ ਲੜੀਆਂ ਜਾ ਸਕਦੀਆਂ ਹੈਗੀਆਂ ਤੇ ਨਾ ਹੀ ਲੜਨੀਆਂ ਚਾਹੀਦੀਆਂ ਨੇ, ਕਿਉਂਕਿ ਇੰਡੀਆ ਇੱਕ ਸੈਕੂਲਰ ਦੇਸ਼ ਹੈ।
ਬਿਲਕੁਲ ਜੀ, ਦੱਸ ਦਈਏ ਕਿ ਮਲੇਰਕੋਟਲਾ ਦੇ ਜਰਗ ਚੌਂਕ ਦੇ ਵਿੱਚ ਖੜੇ ਹਾਂ ਤੇ ਇਹ ਤਸਵੀਰਾਂ ਨੇ ਮਲੇਰਕੋਟਲਾ ਦੇ ਉਸ ਭੀੜ ਭੜੱਕ ਵਾਲੇ ਇਲਾਕੇ ਦੀਆਂ, ਜਿੱਥੇ ਤੁਹਾਨੂੰ ਜਿਹੜਾ ਹੈਗਾ ਇਸ ਸਮੇਂ ਮਾਹੌਲ ਦਿਖ ਰਿਹਾ। ਅੱਜ ਚੋਣ ਜ਼ਾਬਤਾ ਲੱਗ ਚੁੱਕਿਆ ਤੇ ਇਸ ਚੋਣ ਜ਼ਾਬਤੇ ਨੂੰ ਲੈ ਕੇ ਵੱਖੋ ਵੱਖ ਜਿਹੜੇ ਲੋਕ ਨੇ, ਖਾਸ ਕਰਕੇ ਨੌਜਵਾਨ ਨੇ, ਉਹਨਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਕਿਹਾ ਕਿ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਮਾਨਯੋਗ ਪ੍ਰਸ਼ਾਸਨ ਤੇ ਇਲੈਕਸ਼ਨ ਕਮਿਸ਼ਨ ਅਜਿਹਾ ਹੀ ਕਰਨਗੇ ਤੇ ਜਿਹੜਾ ਕੋਈ ਭੜਕਾਊ ਭਾਸ਼ਣ ਜਾਂ ਫਿਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਨਫ਼ਰਤ ਭਰੇ ਮਾਹੌਲ ਦੇ ਵਿੱਚ ਕੋਈ ਅਜਿਹਾ ਚੋਣਾਂ ਹੋਣ, ਬਲਕਿ ਸੁਖਾਵੇਂ ਮਾਹੌਲ ਦੇ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ ਨੇ। ਵੇਖਣਾ ਹੋਏਗਾ ਕਿ ਇਲੈਕਸ਼ਨ ਕਮਿਸ਼ਨ ਹੁਣ ਕਿੰਨੇ ਕੁ ਸਖਤੀ ਦੇ ਨਾਲ ਜਾਂ ਇਸ ਚੋਣਾਂ ਨੂੰ ਲੈ ਕੇ ਆਪਣੇ ਇੰਤਜ਼ਾਮ ਕਰਦੀ ਹੈ, ਕਿੰਨੀਆਂ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਤਾਇਨਾਤ ਕੀਤੀਆਂ ਜਾਂਦੀਆਂ। ਦੱਸ ਦਈਏ ਮਲੇਰਕੋਟਲਾ ਦੇ ਨਾਲ ਦੋ ਲੋਕ ਸਭਾ ਹਲਕੇ ਲੱਗਦੇ ਨੇ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਦੋ ਹਲਕੇ ਨੇ ਤੇ ਦੋਨਾਂ ਹਲਕਿਆਂ ਵਿੱਚ ਵੱਖੋ ਵੱਖ ਵੋਟਰ ਜਿਹੜੇ ਨੇ ਉਹ ਨਜ਼ਰ ਆਉਣਗੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਅਮਨ ਅਮਾਨ ਸ਼ਾਂਤੀ ਨਾਲ ਕਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਕਰਾਉਂਦਾ ਨਜ਼ਰ ਆਏਗਾ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ।
ਸਭ ਨੂੰ ਪਤਾ ਕਿ ਚੋਣ ਜ਼ਾਬਤਾ ਲੱਗ ਚੁੱਕਿਆ ਆ ਤੇ ਹੁਣ ਇਲੈਕਸ਼ਨ ਕਮਿਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸੂਬੇ ਵਿੱਚ ਜਿਹੜਾ ਹੈਗਾ ਲੋਕ ਸਭਾ ਚੋਣਾਂ ਕਰਵਾਉਣ ਜਾ ਰਹੀ ਹੈ। ਤੇ ਸਾਡੇ ਨਾਲ ਕੁਝ ਸ਼ਹਿਰੀ ਤੇ ਕੁਝ ਲੋਕ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਕਿਵੇਂ ਦੇਖਦੇ ਨੇ ਚੋਣ ਜ਼ਾਬਤੇ ਨੂੰ ਲੈ ਕੇ ਤੇ ਕੀ ਕਹਿਣਾ ਉਹਨਾਂ ਦਾ। ਬਹੁਤ ਅਟਕਲਾਂ ਤੋਂ ਬਾਅਦ ਆਖਿਰਕਾਰ ਚੋਣ ਜ਼ਾਬਤਾ ਲੱਗ ਗਿਆ ਜੀ, ਕਿਵੇਂ ਦੇਖਦੇ ਹੋ?
ਦੇਖੋ, ਚੋਣਾਂ ਹੋਣਾ ਸਵੰਮ ਚੋਣਾਂ ਹੋਣੀਆਂ ਚਾਹੀਦੀਆਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਇਹ ਵੋਟ ਜ਼ਰੂਰੀ ਇੱਕ ਅਹਿਮ, ਵੋਟ ਦੇ ਅਧਿਕਾਰ ਨਾਲ ਹੀ ਆਪਾਂ ਸਰਕਾਰਾਂ ਚੇਂਜ ਕਰ ਸਕਦੇ ਹਾਂ। ਆਪਣੇ ਕੋਲ ਇੱਕੋ ਹੀ ਅਧਿਕਾਰ ਆ ਵੋਟ ਦਾ। ਆਪਾਂ ਵੋਟ ਆਪਣੀ ਸੋਚ ਸਮਝ ਕੇ ਪਾਈਏ। ਸਾਰੇ ਜਿਹੜੇ 18 ਸਾਲ ਤੋਂ ਉੱਪਰ ਬਾਲਗ ਹੋ ਨੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਉਹਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ, ਵੀ ਜਿਹੜੀ ਤੁਹਾਨੂੰ ਲੱਗਦਾ ਪਾਰਟੀ ਤੁਹਾਡਾ ਸਾਥ ਦੇ ਰਹੀ ਆ, ਉਹਨੂੰ ਵੋਟ ਪਾਓ, ਵੱਧ ਤੋਂ ਵੱਧ ਵੋਟ ਪਾਓ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਵੋਟਾਂ ਦੇ ਵਿੱਚ ਕਿਸੇ ਵੀ ਨਾਲ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਜਾਤ ਪਾਤ ਤੇ ਵੋਟ ਨਹੀਂ ਹੋਣੀ ਚਾਹੀਦੀ। ਜਿਹੜੀ ਵੋਟ ਹੋਣੀ ਚਾਹੀਦੀ ਸਿਰਫ ਵਿਕਾਸ ਦੇ ਉੱਪਰ, ਵੀ ਕਿਹੜੀ ਪਾਰਟੀ ਨੇ ਵਿਕਾਸ ਕਰਿਆ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਿਕਾਸ ਕਰਿਆ, ਅਸੀਂ ਚਾਹੁੰਦੇ ਹਾਂ ਵੀ ਵਿਕਾਸ ਦੇ ਆਧਾਰ ਤੇ ਵੋਟਾਂ ਮੰਗੀਆਂ ਜਾਣ।
ਹਾਲਾਂਕਿ ਚੋਣ ਜ਼ਾਬਤਾ ਲੱਗਿਆ। ਵਸੀਮ, ਕਿਵੇਂ ਦੇਖਦੇ ਹੋ ਕਿ ਜਿਹੜੀ ਇੱਕ ਦੂਜੇ ਦੇ ਦੂਸ਼ਣਬਾਜ਼ੀ ਲੱਗਦੀ ਆ, ਟਿੱਪਾ ਟਿੱਪਣੀ ਹੁੰਦੀ ਆ, ਲੱਗਦਾ ਕਿ ਨਿੱਜੀ ਰੰਜਿਸ਼ ਤੌਰ ਤੇ ਨਹੀਂ ਲੱਗਣੀ ਚਾਹੀਦੀ, ਸਿਰਫ ਜਿਹੜਾ ਹੈਗਾ ਵਧੀਆ VOTING ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਜਿਵੇਂ ਸਭ ਨੂੰ ਪਤਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਚੁੱਕਿਆ, ਤਾਂ ਇਸ ਵਾਰ ਦੀ ਯੂਥ ਨੂੰ ਔਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ ਔਰ ਤਮਾਮ ਹਿੰਦੁਸਤਾਨ ਦੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਵਾਰ ਦਾ ਜਿਹੜੀ ਚੋਣ ਹੈ ਹਿੰਦੁਸਤਾਨ ਦੇ ਵਿੱਚ ਹੋਣੀ, ਅਸੀਂ ਐਸਾ ਲੀਡਰ ਲੈ ਕੇ ਆਈਏ ਜਿਹੜਾ ਐਜੂਕੇਸ਼ਨ ਦੇ ਆਧਾਰ ਤੇ, ਰੋਜ਼ਗਾਰ ਦੇ ਆਧਾਰ ਤੇ ਔਰ ਹਿੰਦੁਸਤਾਨ ਦੇ ਵਿੱਚ ਪਿਆਰ ਮੁਹੱਬਤ ਦੇ ਨਾਮ ਤੇ ਸੈਕੂਲਰਿਜ਼ਮ ਲੈ ਕੇ ਆਵੇ।
ਪਤਾ ਕਿਹੜੇ ਕਿਹੜੇ ਹਲਕੇ ਲੋਕ ਸਭਾ ਨਾਲ ਲੱਗਦੇ ਨੇ ਆਪਣੇ ਕੋਲ?
ਹਲਕੇ ਮੈਂ ਗੁਜ਼ਾਰਿਸ਼, ਕਿਉਂਕਿ ਮੈਂ ਮਲੇਰਕੋਟਲਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ, ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ, ਇਸ ਤਰ੍ਹਾਂ ਦੀ ਡਿਬੇਟਸ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਔਰ ਹਿੰਦੁਸਤਾਨ ਬਿਲਕੁਲ ਆਬਾਦ ਔਰ ਪਿਆਰ ਮੁਹੱਬਤ ਵਾਲਾ ਦੇਸ਼ ਬਣਨਾ ਚਾਹੀਦਾ।
ਭਾਈਚਾਰੇ ਵਾਲਾ ਦੇਸ਼ ਬਣਨਾ ਚਾਹੀਦਾ ਆ। ਇਹ ਕਹਿੰਦੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡਿਬੇਟਾਂ ਹੁੰਦੀਆਂ ਨੇ, ਵੱਡੇ ਵੱਡੇ ਚੈਨਲਾਂ ਤੇ ਡਿਬੇਟਸ ਹੁੰਦੀਆਂ ਨੇ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਤੇ ਉਹ ਸਿਆਸੀ ਜਾਂ ਉਹ ਭੜਕਾਊ ਭਾਸ਼ਣ ਅਜੇ ਲੱਗਦਾ ਕਿ ਪਾਬੰਦੀ ਹੋਣੀ ਚਾਹੀਦੀ ਹੈ ਡਿਬੇਟਾਂ ਤੇ?
ਬਿਲਕੁਲ, ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹਨਾਂ ਤੇ ਰੋਕ ਲਾਈ ਜਾਵੇ, ਤਾਂ ਕਿ ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦੀ ਰੋਕ ਲਾਉਣੀ ਚਾਹੀਦੀ ਹੈ ਤਾਂ ਕਿ ਨਿਰਪੱਖ ਚੋਣਾਂ ਹੋ ਸਕਣ। ਤੇ ਮਤ ਦਾ ਅਧਿਕਾਰ ਹੈ ਜਿਹੜਾ, ਇਹ ਸਭ ਤੋਂ ਇੱਕ ਵੱਡੀ ਪਾਵਰ ਹੈ ਜਿਸ ਨੂੰ ਨੌਜਵਾਨ ਹੈਗੇ ਨੇ ਜਾਂ ਬਜ਼ੁਰਗ ਨੇ ਜਿਹੜੇ ਵੀ ਨੇ, ਉਹ ਇਸ ਨੂੰ ਯੂਜ਼ ਕਰਕੇ ਜਿਹੜਾ ਹੈਗਾ ਨਵੀਂ ਸਰਕਾਰ ਚੁਣ ਸਕਦੇ ਨੇ।
ਨਾਮ ਦੱਸੋ ਆਪਣਾ ਕੀ ਹੈ?
ਤੇ ਚੋਣ ਕਮਿਸ਼ਨ ਦਾ ਇਹ ਪੂਰਾ ਮਤਲਬ ਜ਼ਿੰਮੇਵਾਰੀ ਬਣਦੀ ਹੈ ਕਿ ਨਿਰਪੱਖ ਚੋਣਾਂ ਕਰਾਈਆਂ ਜਾਣ। ਜਿਹੜੇ ਲੋਕ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਜਾਂ ਇੱਕ ਦੂਜੇ ਤੇ ਦੋਸ਼ ਲਾਉਂਦੇ ਨੇ, ਉਹ ਬਹੁਤ ਗਲਤ ਹੈ। ਧਰਮ ਨੂੰ ਲੈ ਕੇ ਨਹੀਂ ਚੋਣਾਂ ਲੜੀਆਂ ਜਾ ਸਕਦੀਆਂ ਹੈਗੀਆਂ ਤੇ ਨਾ ਹੀ ਲੜਨੀਆਂ ਚਾਹੀਦੀਆਂ ਨੇ, ਕਿਉਂਕਿ ਇੰਡੀਆ ਇੱਕ ਸੈਕੂਲਰ ਦੇਸ਼ ਹੈ।
ਬਿਲਕੁਲ ਜੀ, ਦੱਸ ਦਈਏ ਕਿ ਮਲੇਰਕੋਟਲਾ ਦੇ ਜਰਗ ਚੌਂਕ ਦੇ ਵਿੱਚ ਖੜੇ ਹਾਂ ਤੇ ਇਹ ਤਸਵੀਰਾਂ ਨੇ ਮਲੇਰਕੋਟਲਾ ਦੇ ਉਸ ਭੀੜ ਭੜੱਕ ਵਾਲੇ ਇਲਾਕੇ ਦੀਆਂ, ਜਿੱਥੇ ਤੁਹਾਨੂੰ ਜਿਹੜਾ ਹੈਗਾ ਇਸ ਸਮੇਂ ਮਾਹੌਲ ਦਿਖ ਰਿਹਾ। ਅੱਜ ਚੋਣ ਜ਼ਾਬਤਾ ਲੱਗ ਚੁੱਕਿਆ ਤੇ ਇਸ ਚੋਣ ਜ਼ਾਬਤੇ ਨੂੰ ਲੈ ਕੇ ਵੱਖੋ ਵੱਖ ਜਿਹੜੇ ਲੋਕ ਨੇ, ਖਾਸ ਕਰਕੇ ਨੌਜਵਾਨ ਨੇ, ਉਹਨਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਕਿਹਾ ਕਿ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਮਾਨਯੋਗ ਪ੍ਰਸ਼ਾਸਨ ਤੇ ਇਲੈਕਸ਼ਨ ਕਮਿਸ਼ਨ ਅਜਿਹਾ ਹੀ ਕਰਨਗੇ ਤੇ ਜਿਹੜਾ ਕੋਈ ਭੜਕਾਊ ਭਾਸ਼ਣ ਜਾਂ ਫਿਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਨਫ਼ਰਤ ਭਰੇ ਮਾਹੌਲ ਦੇ ਵਿੱਚ ਕੋਈ ਅਜਿਹਾ ਚੋਣਾਂ ਹੋਣ, ਬਲਕਿ ਸੁਖਾਵੇਂ ਮਾਹੌਲ ਦੇ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ ਨੇ। ਵੇਖਣਾ ਹੋਏਗਾ ਕਿ ਇਲੈਕਸ਼ਨ ਕਮਿਸ਼ਨ ਹੁਣ ਕਿੰਨੇ ਕੁ ਸਖਤੀ ਦੇ ਨਾਲ ਜਾਂ ਇਸ ਚੋਣਾਂ ਨੂੰ ਲੈ ਕੇ ਆਪਣੇ ਇੰਤਜ਼ਾਮ ਕਰਦੀ ਹੈ, ਕਿੰਨੀਆਂ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਤਾਇਨਾਤ ਕੀਤੀਆਂ ਜਾਂਦੀਆਂ। ਦੱਸ ਦਈਏ ਮਲੇਰਕੋਟਲਾ ਦੇ ਨਾਲ ਦੋ ਲੋਕ ਸਭਾ ਹਲਕੇ ਲੱਗਦੇ ਨੇ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਦੋ ਹਲਕੇ ਨੇ ਤੇ ਦੋਨਾਂ ਹਲਕਿਆਂ ਵਿੱਚ ਵੱਖੋ ਵੱਖ ਵੋਟਰ ਜਿਹੜੇ ਨੇ ਉਹ ਨਜ਼ਰ ਆਉਣਗੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਅਮਨ ਅਮਾਨ ਸ਼ਾਂਤੀ ਨਾਲ ਕਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਕਰਾਉਂਦਾ ਨਜ਼ਰ ਆਏਗਾ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ। ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਭ ਨੂੰ ਪਤਾ ਕਿ ਚੋਣ ਜ਼ਾਬਤਾ ਲੱਗ ਚੁੱਕਿਆ ਆ ਤੇ ਹੁਣ ਇਲੈਕਸ਼ਨ ਕਮਿਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸੂਬੇ ਵਿੱਚ ਜਿਹੜਾ ਹੈਗਾ ਲੋਕ ਸਭਾ ਚੋਣਾਂ ਕਰਵਾਉਣ ਜਾ ਰਹੀ ਹੈ ਤੇ ਸਾਡੇ ਨਾਲ ਕੁਝ ਸ਼ਹਿਰੀ ਤੇ ਕੁਝ ਲੋਕ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿ ਕਿਵੇਂ ਦੇਖਦੇ ਨੇ ਚੋਣ ਜ਼ਾਬਤੇ ਨੂੰ ਲੈ ਕੇ ਤੇ ਕੀ ਕਹਿਣਾ ਉਹਨਾਂ ਦਾ। ਬਹੁਤ ਅਟਕਲਾਂ ਤੋਂ ਬਾਅਦ ਆਖਿਰਕਾਰ ਚੋਣ ਜ਼ਾਬਤਾ ਲੱਗ ਗਿਆ ਜੀ, ਕਿਵੇਂ ਦੇਖਦੇ ਹੋ?
ਦੇਖੋ, ਚੋਣਾਂ ਹੋਣਾ ਸਵੰਮ ਚੋਣਾਂ ਹੋਣੀਆਂ ਚਾਹੀਦੀਆਂ ਨੇ। ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਇਹ ਵੋਟ ਜ਼ਰੂਰੀ ਇੱਕ ਅਹਿਮ, ਵੋਟ ਦੇ ਅਧਿਕਾਰ ਨਾਲ ਹੀ ਆਪਾਂ ਸਰਕਾਰਾਂ ਚੇਂਜ ਕਰ ਸਕਦੇ ਹਾਂ। ਆਪਣੇ ਕੋਲ ਇੱਕੋ ਹੀ ਅਧਿਕਾਰ ਆ ਵੋਟ ਦਾ, ਆਪਾਂ ਵੋਟ ਆਪਣੀ ਸੋਚ ਸਮਝ ਕੇ ਪਾਈਏ। ਸਾਰੇ ਜਿਹੜੇ 18 ਸਾਲ ਤੋਂ ਉੱਪਰ ਬਾਲਗ ਹੋ ਨੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ ਨੇ, ਉਹਨੂੰ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ, ਵੀ ਜਿਹੜੀ ਤੁਹਾਨੂੰ ਲੱਗਦਾ ਪਾਰਟੀ ਤੁਹਾਡਾ ਸਾਥ ਦੇ ਰਹੀ ਆ ਉਹਨੂੰ ਵੋਟ ਪਾਓ, ਵੱਧ ਤੋਂ ਵੱਧ ਵੋਟ ਪਾਓ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਵੋਟਾਂ ਦੇ ਵਿੱਚ ਕਿਸੇ ਵੀ ਨਾਲ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਜਾਤ ਪਾਤ ਤੇ ਵੋਟ ਨਹੀਂ ਹੋਣੀ ਚਾਹੀਦੀ। ਜਿਹੜੀ ਵੋਟ ਹੋਣੀ ਚਾਹੀਦੀ ਸਿਰਫ ਵਿਕਾਸ ਦੇ ਉੱਪਰ, ਵੀ ਕਿਹੜੀ ਪਾਰਟੀ ਨੇ ਵਿਕਾਸ ਕਰਿਆ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਿਕਾਸ ਕਰਿਆ, ਅਸੀਂ ਚਾਹੁੰਦੇ ਹਾਂ ਵੀ ਵਿਕਾਸ ਦੇ ਆਧਾਰ ਤੇ ਵੋਟਾਂ ਮੰਗੀਆਂ ਜਾਣ।
ਹਾਲਾਂਕਿ ਚੋਣ ਜ਼ਾਬਤਾ ਲੱਗਿਆ, ਵਸੀਮ, ਕਿਵੇਂ ਦੇਖਦੇ ਹੋ ਕਿ ਜਿਹੜੀ ਇੱਕ ਦੂਜੇ ਦੇ ਦੂਸ਼ਣਬਾਜ਼ੀ ਲੱਗਦੀ ਆ, ਟਿੱਪਾ ਟਿੱਪਣੀ ਹੁੰਦੀ ਆ, ਲੱਗਦਾ ਕਿ ਨਿੱਜੀ ਰੰਜਿਸ਼ ਤੌਰ ਤੇ ਨਹੀਂ ਲੱਗਣੀ ਚਾਹੀਦੀ, ਸਿਰਫ ਜਿਹੜਾ ਹੈਗਾ ਵਧੀਆ VOTING ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਜਿਵੇਂ ਸਭ ਨੂੰ ਪਤਾ ਕਿ ਅੱਜ ਹਿੰਦੁਸਤਾਨ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਚੁੱਕਿਆ, ਤਾਂ ਇਸ ਵਾਰ ਦੀ ਯੂਥ ਨੂੰ ਔਰ ਜਿਹੜੇ ਸਾਡੇ ਬਜ਼ੁਰਗ ਸਾਹਿਬਾਨ ਨੇ ਔਰ ਤਮਾਮ ਹਿੰਦੁਸਤਾਨ ਦੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਵਾਰ ਦਾ ਜਿਹੜੀ ਚੋਣ ਹੈ ਹਿੰਦੁਸਤਾਨ ਦੇ ਵਿੱਚ ਹੋਣੀ, ਅਸੀਂ ਐਸਾ ਲੀਡਰ ਲੈ ਕੇ ਆਈਏ ਜਿਹੜਾ ਐਜੂਕੇਸ਼ਨ ਦੇ ਆਧਾਰ ਤੇ, ਰੋਜ਼ਗਾਰ ਦੇ ਆਧਾਰ ਤੇ ਔਰ ਹਿੰਦੁਸਤਾਨ ਦੇ ਵਿੱਚ ਪਿਆਰ ਮੁਹੱਬਤ ਦੇ ਨਾਮ ਤੇ ਸੈਕੂਲਰਿਜ਼ਮ ਲੈ ਕੇ ਆਵੇ।
ਕਿਹੜੇ ਕਿਹੜੇ ਹਲਕੇ ਲੋਕ ਸਭਾ ਨਾਲ ਲੱਗਦੇ ਨੇ ਦੇਖੋ?
ਹਲਕੇ ਮੈਂ ਗੁਜ਼ਾਰਿਸ਼, ਕਿਉਂਕਿ ਮੈਂ ਮਲੇਰਕੋਟਲਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ, ਸਭ ਤੋਂ ਪਹਿਲਾਂ ਮੈਂ ਪੰਜਾਬ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ, ਇਸ ਤਰ੍ਹਾਂ ਦੀ ਡਿਬੇਟਸ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਔਰ ਹਿੰਦੁਸਤਾਨ ਬਿਲਕੁਲ ਆਬਾਦ ਔਰ ਪਿਆਰ ਮੁਹੱਬਤ ਵਾਲਾ ਦੇਸ਼ ਬਣਨਾ ਚਾਹੀਦਾ।
ਭਾਈਚਾਰਕ ਵਾਲਾ, ਭਾਈਚਾਰੇ ਵਾਲਾ ਦੇਸ਼ ਬਣਨਾ ਚਾਹੀਦਾ ਆ। ਇਹ ਕਹਿੰਦੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡਿਬੇਟਾਂ ਹੁੰਦੀਆਂ ਨੇ, ਵੱਡੇ ਵੱਡੇ ਚੈਨਲਾਂ ਤੇ ਡਿਬੇਟਸ ਹੁੰਦੀਆਂ ਨੇ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਇੱਕ ਪਾਸੇ ਕੋਈ ਖਾਸ ਧਰਮ ਦਾ ਬੰਦਾ ਬਿਠਾ ਲਿੱਤਾ ਜਾਂਦਾ, ਤੇ ਉਹ ਸਿਆਸੀ ਜਾਂ ਉਹ ਭੜਕਾਊ ਭਾਸ਼ਣ ਅਜੇ ਲੱਗਦਾ ਕਿ ਪਾਬੰਦੀ ਹੋਣੀ ਚਾਹੀਦੀ ਹੈ ਡਿਬੇਟਾਂ ਤੇ?
ਬਿਲਕੁਲ, ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹਨਾਂ ਤੇ ਰੋਕ ਲਾਈ ਜਾਵੇ, ਤਾਂ ਕਿ ਚੋਣ ਪ੍ਰਸ਼ਾਸਨ ਨੂੰ ਇਸ ਗੱਲ ਦੀ ਰੋਕ ਲਾਉਣੀ ਚਾਹੀਦੀ ਹੈ ਤਾਂ ਕਿ ਨਿਰਪੱਖ ਚੋਣਾਂ ਹੋ ਸਕਣ। ਤੇ ਮਤ ਦਾ ਅਧਿਕਾਰ ਹੈ ਜਿਹੜਾ, ਇਹ ਸਭ ਤੋਂ ਇੱਕ ਵੱਡੀ ਪਾਵਰ ਹੈ ਜਿਸ ਨੂੰ ਨੌਜਵਾਨ ਹੈਗੇ ਨੇ ਜਾਂ ਬਜ਼ੁਰਗ ਨੇ, ਜਿਹੜੇ ਵੀ ਨੇ, ਉਹ ਇਸ ਨੂੰ ਯੂਜ਼ ਕਰਕੇ ਜਿਹੜਾ ਹੈਗਾ ਨਵੀਂ ਸਰਕਾਰ ਚੁਣ ਸਕਦੇ ਨੇ।
ਨਾਮ ਦੱਸੋ ਆਪਣਾ ਕੀ ਹੈ?
ਤੇ ਚੋਣ ਕਮਿਸ਼ਨ ਦਾ ਇਹ ਪੂਰਾ ਮਤਲਬ ਜ਼ਿੰਮੇਵਾਰੀ ਬਣਦੀ ਹੈ ਕਿ ਨਿਰਪੱਖ ਚੋਣਾਂ ਕਰਾਈਆਂ ਜਾਣ। ਜਿਹੜੇ ਲੋਕ ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਜਾਂ ਇੱਕ ਦੂਜੇ ਤੇ ਦੋਸ਼ ਲਾਉਂਦੇ ਨੇ, ਉਹ ਬਹੁਤ ਗਲਤ ਹੈ। ਧਰਮ ਨੂੰ ਲੈ ਕੇ ਨਹੀਂ ਚੋਣਾਂ ਲੜੀਆਂ ਜਾ ਸਕਦੀਆਂ ਹੈਗੀਆਂ ਤੇ ਨਾ ਹੀ ਲੜਨੀਆਂ ਚਾਹੀਦੀਆਂ ਨੇ, ਕਿਉਂਕਿ ਇੰਡੀਆ ਇੱਕ ਸੈਕੂਲਰ ਦੇਸ਼ ਹੈ।
ਬਿਲਕੁਲ ਜੀ, ਦੱਸ ਦਈਏ ਕਿ ਮਲੇਰਕੋਟਲਾ ਦੇ ਜਰਗ ਚੌਂਕ ਦੇ ਵਿੱਚ ਖੜੇ ਹਾਂ ਤੇ ਇਹ ਤਸਵੀਰਾਂ ਨੇ ਮਲੇਰਕੋਟਲਾ ਦੇ ਉਸ ਭੀੜ ਭੜੱਕ ਵਾਲੇ ਇਲਾਕੇ ਦੀਆਂ, ਜਿੱਥੇ ਤੁਹਾਨੂੰ ਜਿਹੜਾ ਹੈਗਾ ਇਸ ਸਮੇਂ ਮਾਹੌਲ ਦਿਖ ਰਿਹਾ। ਅੱਜ ਚੋਣ ਜ਼ਾਬਤਾ ਲੱਗ ਚੁੱਕਿਆ ਤੇ ਇਸ ਚੋਣ ਜ਼ਾਬਤੇ ਨੂੰ ਲੈ ਕੇ ਵੱਖੋ ਵੱਖ ਜਿਹੜੇ ਲੋਕ ਨੇ, ਖਾਸ ਕਰਕੇ ਨੌਜਵਾਨ ਨੇ, ਉਹਨਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਕਿਹਾ ਕਿ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਮਾਨਯੋਗ ਪ੍ਰਸ਼ਾਸਨ ਤੇ ਇਲੈਕਸ਼ਨ ਕਮਿਸ਼ਨ ਅਜਿਹਾ ਹੀ ਕਰਨਗੇ ਤੇ ਜਿਹੜਾ ਕੋਈ ਭੜਕਾਊ ਭਾਸ਼ਣ ਜਾਂ ਫਿਰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ।